ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਅੱਜ ਇੱਥੇ।
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ਼ ਹੈ, ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂ। ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ 295 Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ 'ਤੇ ਉਹ ਗਾਉਂਦਾ ਸੀਗਾ, ਤਾਂ ਉਹ ਬਲ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਦੋਸਤੋ, ਤੁਸੀਂ ਨੇ ਬਾਪੂ ਜੀ ਦੀ ਗੱਲ ਸੁਣੀ ਕਿ ਸਿੱਧੂ ਬਾਈ ਦੀ ਕਮੀ ਕੋਈ ਵੀ ਪੂਰੀ ਨਹੀਂ ਕਰ ਸਕਦਾ ਅਤੇ ਇਸ ਗੱਲ ਨੂੰ ਸੁਣਨ ਵਾਲੇ ਸਾਰੇ ਹੀ ਭਾਵੁਕ ਹੋ ਗਏ। ਤੁਸੀਂ ਵੀ ਭਾਵੁਕ ਜ਼ਰੂਰ ਹੋ ਗਏ ਹੋਵੋਗੇ ਜਿਸ ਤਰੀਕੇ ਨਾਲ ਬਾਪੂ ਜੀ ਨੇ ਟੁੱਟੇ ਦਿਲ ਨਾਲ ਇਹ ਗੱਲ ਕਹੀ। ਬਹੁਤ ਵੱਡਾ ਜਿਗਰਾ ਚਾਹੀਦਾ ਦੋਸਤੋ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨ ਵਾਸਤੇ। ਖੈਰ, ਆਪਾਂ ਗੱਲ ਕਰਦੇ ਹਾਂ ਪਾਲ ਸਮਾਉ ਦੀ। ਪਾਲ ਸਮਾਉ ਕੁਝ ਮਹੀਨੇ ਪਹਿਲਾਂ ਵੀ ਇੱਕ ਪ੍ਰੋਗਰਾਮ ਕਰਕੇ ਹਟੇ ਸੀ ਅਤੇ ਉੱਥੇ ਉਹਨਾਂ ਨੇ ਬਾਪੂ ਜੀ ਨੂੰ ਬੁਲਾਇਆ ਸੀ, ਬਾਪੂ ਬਲਕੌਰ ਸਿੰਘ ਹੋਰਾਂ ਨੂੰ, ਅਤੇ ਹੁਣ ਫੇਰ ਉਹ ਹਮੇਸ਼ਾ ਦੀ ਤਰ੍ਹਾਂ ਜਿਵੇਂ ਮਨਾਉਂਦੇ ਰਹਿੰਦੇ ਨੇ ਤੀਆਂ ਦਾ ਤਿਉਹਾਰ, ਉਹਨਾਂ ਨੇ ਇੱਕ ਵਾਰ ਫੇਰ ਤੋਂ ਤੀਆਂ ਦਾ ਤਿਉਹਾਰ ਮਨਾਇਆ ਅਤੇ ਇਸ ਮੌਕੇ ਇੱਕ ਵਾਰ ਫੇਰ ਤੋਂ ਉਹਨਾਂ ਨੇ ਬਾਪੂ ਬਲਕੌਰ ਸਿੰਘ ਨੂੰ ਆਪਣੇ ਪਿੰਡ, ਆਪਣੇ ਘਰ ਸਮਾਉ ਵਿਖੇ ਇਨਵਾਈਟ ਕੀਤਾ, ਬੁਲਾਇਆ ਅਤੇ ਬਾਪੂ ਜੀ ਵੀ ਉਹਨਾਂ ਨੂੰ ਨਿਰਾਸ਼ ਨਹੀਂ ਹੋਣ ਦਿੰਦੇ, ਹਰ ਵਾਰ ਪਹੁੰਚਦੇ ਨੇ ਅਤੇ ਇਸ ਵਾਰ ਵੀ ਬਾਪੂ ਬਲਕੌਰ ਸਿੰਘ ਜੀ ਹੋਰੀ ਪਹੁੰਚੇ ਅਤੇ ਤੀਆਂ ਦਾ ਜਿਹੜਾ ਤਿਉਹਾਰ ਸੀ ਪਾਲ ਸਮਾਉ ਹੋਰਾਂ ਨੇ ਪੂਰਾ ਪ੍ਰੋਗਰਾਮ ਕਰਿਆ ਸੀ ਅਤੇ ਬਾਪੂ ਬਲਕੌਰ ਸਿੰਘ ਨੇ ਵੀ ਕਿਹਾ ਕਿ ਬਹੁਤ ਸੋਹਣਾ ਉਪਰਾਲਾ ਹੈ ਕਿਉਂਕਿ ਇਹ ਆਪਣਾ ਸੱਭਿਆਚਾਰ ਹੈ, ਸੱਭਿਆਚਾਰ ਦੇ ਨਾਲ ਅਸੀਂ ਜੁੜੇ ਹੋਏ ਹਾਂ। ਤਾਂ ਦੋਸਤੋ, ਬਾਪੂ ਬਲਕੌਰ ਸਿੰਘ ਨੇ ਕੀ ਕਿਹਾ ਇਸ ਮੌਕੇ ਅਤੇ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਬਾਪੂ ਬਲਕੌਰ ਸਿੰਘ ਹੋਰੀ ਭਾਵੁਕ ਹੋ ਗਏ ਅਤੇ ਕੀ ਕਹਿ ਕੇ ਗਏ ਨੇ ਪਾਲ ਸਮਾਉ ਦੇ ਪਿੰਡ, ਵੀਡੀਓ ਵਾਇਰਲ ਹੋ ਰਹੀ ਹੈ ਇੰਟਰਨੈਟ ਦੇ ਉੱਪਰ, ਆਪਾਂ ਤੁਹਾਨੂੰ ਸੁਣਾ ਦਿੰਦੇ ਹਾਂ।
ਤੀਆਂ ਦਾ ਪ੍ਰੋਗਰਾਮ ਹੈ, ਪਹੁੰਚੇ ਹੋ ਤੁਸੀਂ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ ਦੇਖਣ ਨੂੰ। ਤਾਂ ਜਦੋਂ ਇੱਥੇ ਆ ਕੇ ਮਾਹੌਲ ਵੇਖਦੇ ਹਾਂ ਤਾਂ ਜ਼ਿੰਦਗੀ ਦੇ 30-35 ਸਾਲ ਪਿੱਛੇ ਨੂੰ ਚਲੇ ਜਾਂਦੇ ਹਾਂ, ਕਿਉਂਕਿ ਪਹਿਲਾਂ ਇਹ ਚੀਜ਼ਾਂ ਸਾਰੀਆਂ ਪ੍ਰਚਲਿਤ ਸੀਗੀਆਂ, ਪਰ
ਸੋ ਬੇਨਤੀ ਹੈ ਵੀ ਬੈਂਡ 1 ਮਿੰਟ ਲਈ ਬੰਦ ਕਰ ਦਿਓ ਬੈਂਡ।
ਸਮੇਂ ਦੇ ਨਾਲ ਨਾਲ ਇਹ ਰੀਤੀ ਰਿਵਾਜ ਅਲੋਪ ਹੁੰਦੇ ਗਏ। ਪਰੰਤੂ ਮੈਂ ਇਸ ਬੱਚੇ ਦੀ, ਪਾਲ ਸਿੰਘ ਸਮਾਂ ਦੀ ਤਾਰੀਫ ਇਸ ਗੱਲੋਂ ਕਰਦਾ ਕਿ ਬੜਾ ਵੱਡਾ ਉੱਦਮ ਹੈ ਜੋ ਇੰਨੀਆਂ ਧੀਆਂ ਨੂੰ ਇਹ ਆਪਣੇ ਨਾਲ ਜੋੜ ਕੇ ਔਰ ਜਿਹੜੀ ਸਾਡੀ ਵਿਰਸੇ ਦੀ ਰੀਤੀ ਰਿਵਾਜ ਸੀ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ, ਦੁਬਾਰਾ ਫਿਰ ਤੋਂ ਸੁਰਜੀਤ ਕੀਤੇ ਨੇ। ਤਾਂ ਇੱਥੇ ਆ ਕੇ ਹਰ ਇੱਕ ਬੇਟੀ ਹਰ ਆਪਣੇ ਪੇਕੇ ਵਰਗਾ ਜਿਹੜਾ ਮਾਹੌਲ ਹੈ ਉਹ ਬਣ ਜਾਂਦਾ। ਇੱਥੇ ਆ ਕੇ ਬੜਾ ਭਾਵੁਕ ਵੀ ਮਨ ਹੋ ਜਾਂਦਾ ਕਈ ਵਾਰੀ ਇਹਨਾਂ ਦੀਆਂ ਜਿਹੜਾ ਸੰਗੀਤ ਸੁਣ ਕੇ, ਤਾਂ ਬਹੁਤ ਵਧੀਆ ਲੱਗਦਾ।
ਅੰਕਲ ਜੀ, ਆਂਟੀ ਨੇ ਵੀ ਆਉਣਾ ਸੀਗਾ, ਛੋਟੇ ਸਿੱਧੂ ਦੀ ਵੀ ਚਰਚਾ ਛਿੜੀ ਹੋਈ ਸੀ ਵੀ ਇੱਥੇ ਆਉਣਾ ਹੈਗਾ, ਕੀ ਕਾਰਨ ਬਣਿਆ ਨਹੀਂ ਆਏ?
ਨਹੀਂ, ਆਉਣਾ ਸੀ, ਪਰੰਤੂ ਉਹ ਹਾਲੇ ਛੋਟੇ ਦੀ ਉਮਰ ਛੋਟੀ ਹੈ, ਤਾਂ ਉਹ ਥੋੜ੍ਹਾ ਇੰਨੀ ਗਰਮੀ ਜਾਂ ਹੁਮਸ ਨਾ ਥੋੜ੍ਹਾ ਉਹਦੇ ਲਈ ਮੁਸ਼ਕਿਲ ਹੈ। ਤਾਂ ਉਹਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਮੈਂ ਖੁਦ ਹੀ ਫੈਸਲਾ ਕੀਤਾ ਵੀ ਮੈਂ ਹੀ ਜਾਊਂਗਾ ਤੇ ਵੀ ਤਾਂ ਬੇਟੇ ਨੂੰ ਅਸੀਂ ਮਨ੍ਹਾ ਕੀਤਾ ਇਸ ਗੱਲ ਤੋਂ ਵੀ ਹਾਲੇ ਨਾ ਬਾਹਰ ਕੱਢਿਆ ਜਾਵੇ।
ਬੇਨਤੀ ਹੈ ਬੈਂਡ ਨਾ ਵਜਾਓ 2 ਮਿੰਟ।
ਧੰਨਵਾਦ।
ਤਾਂ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਧੀਆਂ ਨੂੰ ਸੰਧਾਰਾ ਦੇ ਕੇ? ਤਾਂ ਇੱਕ ਸਿੱਧੂ ਨੂੰ ਮਿਸ ਕਰਦੇ ਹੋ ਇਸ ਟਾਈਮ ਤੇ?
ਬੈਂਡ ਦੀ ਬੇਨਤੀ ਹੈ, ਬੈਂਡ ਨਾ ਵਜਾਓ ਪਲੀਜ਼ ਬੈਂਡ।
ਬਹੁਤ ਵਧੀਆ ਲੱਗਿਆ। ਮੈਂ ਉਹੀ ਤਾਂ ਸੋਚ ਰਿਹਾ ਨਾ ਵੀ ਜਿਸ ਤਰ੍ਹਾਂ ਪਹਿਲਾਂ ਸਾਡੀਆਂ ਭੂਆ ਦਾਦੀਆਂ ਵੇਲੇ ਸਿਸਟਮ ਸੀਗਾ ਨਾ, ਹੁਣ ਥੋੜ੍ਹਾ ਜਿਹਾ ਘੱਟ ਗਿਆ ਹੈਗਾ। ਹੁਣ ਵੀ ਅਸੀਂ ਬੱਚਿਆਂ ਕੋਲ ਜਾਂਦੇ ਹਾਂ ਤੇ ਤਿਉਹਾਰ ਦੇ ਉੱਤੇ ਉਹਨਾਂ ਨੂੰ ਆਪਾਂ ਰੀਤੀ ਰਿਵਾਜ ਕਰਦੇ, ਪਰੰਤੂ ਓਨਾ ਨਹੀਂ ਸੀ, ਅਲੋਪ ਹੋ ਗਿਆ ਸੀ ਥੋੜ੍ਹਾ ਜਿਹਾ। ਪਰੰਤੂ ਇੱਥੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਵਿਉਂਤਬੰਦੀ ਦੇ ਨਾਲ ਕੀਤਾ ਜਾਂਦਾ, ਤਾਂ ਕੁਦਰਤੀ ਗੱਲ ਆ, ਵਧੀਆ ਤਾਂ ਲੱਗਦਾ ਸਾਰੀ।
ਤਾਂ ਜਦੋਂ ਪਾਲ ਵੀਰੇ ਦਾ ਫੋਨ ਆਂਦਾ ਹੈ ਕਿ ਤੀਆਂ ਦਾ ਮੇਲਾ ਹੈ, ਤਾਂ ਪਹਿਲੀ ਵਾਰੀ ਚ ਹੀ ਹਾਂ ਕਰ ਦਿੰਦੇ ਹੋ?
ਦੇਖੋ, ਇਹ ਤਾਂ ਆਪਣਾ ਪਰਿਵਾਰ ਹੈ ਸਾਡਾ, ਇੱਥੇ ਆਉਣਾ ਜਾਣਾ, ਪਟੜੀ ਫੇਰ ਹੈ, ਵੈਸੇ ਵੀ ਨੇੜੇ ਦੇ ਹਾਂ ਅਸੀਂ, ਔਰ ਪਾਲ ਸਿੰਘ ਸਮਾਨ ਆਪਣਾ ਵਧੀਆ ਫੈਮਿਲੀ ਰਿਲੇਸ਼ਨ ਵੀ ਹੈ, ਤਾਂ ਆਉਣਾ ਬਣਦਾ ਹੀ ਹੈ। ਜਦੋਂ ਕੋਈ ਚੰਗਾ ਕੰਮ ਹੁੰਦਾ ਇਲਾਕੇ ਦੇ ਵਿੱਚ, ਸਾਡਾ ਹਲਕਾ ਵੀ ਹੈ, ਤਾਂ ਆਉਣਾ ਵਧੀਆ ਲੱਗਦਾ ਸੀ।
ਤਾਂ ਮਾਤਾ ਜੀ ਨੇ ਜ਼ਰੂਰ ਮਿਸ ਕਰਤਾ ਇਹ ਮੇਲਾ, ਪਰ ਉਹਨਾਂ ਨੇ ਤੁਹਾਨੂੰ ਕਹਿ ਕੇ ਭੇਜਿਆ ਸੀ ਕਿ ਮੇਰੀ ਯਾਦਾਂ ਲੈ ਕੇ ਆਇਓ।
ਹੁਣ ਅਸੀਂ ਸਾਡਾ ਛੋਟਾ ਜਿਹਾ ਪਰਿਵਾਰ ਹੈ, ਮਾਤਾ ਜੀ ਪਹੁੰਚਣਗੇ ਜਾਂ ਮੈਂ ਪਹੁੰਚੂੰਗਾ, ਉਹਨਾਂ ਦੀ ਜਗ੍ਹਾ ਤੇ ਮੈਂ ਹਾਜ਼ਰੀ ਲਵਾ ਰਿਹਾ, ਤਾਂ ਇੱਕੋ ਹੀ ਸਮਝੋ, ਮਾਤਾ ਹੀ ਸਮਝੋ ਇੱਕ ਸਮਝੋ ਤੁਹਾਡੇ।
ਬਾਪੂ ਜੀ, ਅੱਜ ਇੰਨੀਆਂ ਧੀਆਂ ਨੂੰ ਆਸ਼ੀਰਵਾਦ ਦੇਣ ਆ ਰਹੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਿਆ, ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ। ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਉਦਮ ਕਰਦਾ ਇਹ, ਇੰਨਾ ਵੱਡਾ ਆਪਾਂ ਵਿੱਤੀ ਤੌਰ 'ਤੇ ਵੀ ਵੇਖੀਏ, ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ। ਸੋ ਇਹ ਤੇ ਮਾਲਕ ਦੀ ਮਿਹਰ ਕਰ ਰਿਹਾ, ਮੈਨੂੰ ਬਹੁਤ ਵਧੀਆ ਲੱਗਦਾ।
ਤੇ ਵੀ ਅੱਜ ਛੋਟੇ ਸਿੱਧੂ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਤੁਸੀਂ ਜ਼ਰੂਰ ਪਹੁੰਚਿਆ, ਪਰ ਜਿਹੜੇ ਵੀ ਇੱਥੇ ਧੀਆਂ ਪਹੁੰਚੀਆਂ ਨੇ, ਛੋਟੇ ਸਿੱਧੂ ਨੂੰ ਵੀ ਬਹੁਤ ਪਿਆਰ ਦੇ ਰਹੀਆਂ ਨੇ।
ਦੇਖੋ, ਛੋਟਾ ਸਿੱਧੂ ਤਾਂ ਬਦੌਲਤ ਹੀ ਧੀਆਂ ਦੀਆਂ ਦੁਆਵਾਂ, ਤੁਹਾਡੀ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਾਇਦ ਉਹਦਾ ਮੇਰਾ ਖਿਆਲ ਜਨਮ ਹੋਇਆ।
ਆਈਡੀ ਉੱਤੇ ਕਰਿਓ ਧਾਲੀਵਾਲ ਸਾਹਿਬ।
ਉਹ ਤਾਂ ਹੈ ਹੀ ਤੁਹਾਡੀਆਂ ਅਰਦਾਸਾਂ ਹੈ, ਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਪੁਖਤਾ ਹੋ ਜਾਂਦੀ ਹੈ, ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ। ਤਾਂ ਪਰਮਾਤਮਾ ਕਰੇ ਛੇਤੀ ਛੇਤੀ ਵੱਡਾ ਹੋਵੇ ਤਾਂ ਉਹ ਤੁਹਾਡੇ ਵਿੱਚ ਹਾਜ਼ਰੀ ਲਾਉਣ ਲੱਗੇ।
ਤਾਂ ਬਾਪੂ ਜੀ, ਸਿੱਧੂ ਨੂੰ ਜਦੋਂ ਪੁੱਛਦੇ ਸੀਗੇ ਕਿ ਤੀਆਂ ਤੇ ਕਿਉਂ ਨਹੀਂ ਗੀਤ ਲਿਖਿਆ, ਤਾਂ ਉਹ ਕਹਿੰਦਾ ਸੀ ਜਦੋਂ ਮੇਰੇ ਘਰ ਧੀ ਹੋਏਗੀ ਤਾਂ ਮੈਂ ਗੀਤ ਲਿਖੂੰਗਾ ਉਹਦੇ ਤੇ।
ਬਿਲਕੁਲ, ਕਿਉਂਕਿ ਸਿੱਧੂ ਨੇ ਕਦੇ ਵੀ ਕਾਲਪਨਿਕ ਨਹੀਂ ਗਾਇਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤਾਂ ਉਹਨੂੰ ਕਾਗਜ਼ਾਂ ਤੋਂ ਉਤਾਰਦਾ। ਉਹਨੇ ਉਸ ਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਹੈ, ਉਹਦਾ ਹੰਢਾਏ ਹੋਏ ਪਲ ਮਿਲਣਗੇ ਸਾਰੇ। ਜੋ ਕੁਛ ਉਹਦੇ ਨਾਲ ਹੁੰਦਾ ਸੀ ਉਸ ਚੀਜ਼ ਨੂੰ ਉਹ ਲਿਖਦਾ ਸੀ ਤੇ ਉਸ ਚੀਜ਼ ਨੂੰ ਗਾਉਂਦਾ ਸੀ, ਇਸੇ ਕਰਕੇ ਮਕਬੂਲ ਹੋਏ। ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ, ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ 295 Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ 'ਤੇ ਉਹ ਗਾਉਂਦਾ ਸੀਗਾ। ਤਾਂ ਉਹ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਤਾਂ ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਅੱਜ ਇੱਥੇ।
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ਼ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂ।
ਅੰਕਲ ਜੀ, ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਮਾਉ ਵਾਂਗੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਧੀਆਂ ਨੂੰ, ਜਿਵੇਂ ਧੀਆਂ ਦੇ ਲਈ ਇੱਕ ਘਰ ਵੀ ਬਣਾਇਆ ਇਹਨਾਂ ਨੇ, ਤੇ ਲੋਕਾਂ ਨੂੰ ਜਿਹੜੇ ਮਦਦਗਾਰ ਨੇ ਉਹਨੇ ਮਦਦ ਵੀ ਕਰਦੇ ਆ। ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਅਪੀਲ ਤਾਂ ਇਹੀ ਕਰਦਾ, ਲੋਕ ਤਾਂ ਧੀ ਜੰਮਣ ਤੋਂ ਡਰਦੇ ਨੇ, ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ ਤੇ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਅਗਲਾ ਇੱਕ ਇੱਕ ਦੋ ਧੀਆਂ ਹੁੰਦੀਆਂ ਨੇ ਤੇ ਮੇਰਾ ਖਿਆਲ ਹੈ ਪਰਿਵਾਰ ਹੰਭਿਆ ਜਿਹਾ ਨਜ਼ਰ ਆਉਂਦਾ ਵੀ ਧੀ ਫੇਰ ਤੇ ਤਿਉਹਾਰ ਆ ਗਿਆ, ਫੇਰ ਆਹ ਖਰਚਾ ਖੜਾ ਹੋ ਗਿਆ, ਹਨਾ। ਪਰੰਤੂ ਇਹ ਪ੍ਰਮਾਤਮਾ ਕਿਸੇ ਕਿਸੇ ਤੇ ਮਿਹਰ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ ਔਰ ਇਹਨੂੰ ਸਾਰੀਆਂ ਧੀਆਂ ਦਾ ਪਿਆਰ ਮਿਲਿਆ, ਕਰਮਾਂ ਵਾਲਾ ਇਨਸਾਨ ਹੈ।
ਬਹੁਤ ਬਹੁਤ ਸ਼ੁਕਰੀਆ ਬਹੁਤ।
ਤਾਂ ਮਿੱਤਰੋ, ਤੁਸੀਂ ਨੇ ਸੁਣਿਆ ਕਿ ਆਖਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ, ਪਾਲ ਸਮਾਉ ਹੋਰਾਂ ਦਾ ਧੰਨਵਾਦ ਕੀਤਾ ਕਿਉਂਕਿ ਕਾਫੀ ਵਧੀਆ ਪ੍ਰੋਗਰਾਮ ਸੀ ਜਿਹੜਾ ਇੱਥੇ ਪਾਲ ਸਮਾਉ ਹੋਰਾਂ ਨੇ ਕੀਤਾ। ਪਾਲ ਸਮਾਉ ਵੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਉਹ ਨਾਮ ਹੈ ਜਿਸ ਨੂੰ ਕਿ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਵਿਆਹਾਂ ਸ਼ਾਦੀਆਂ ਦੇ ਵਿੱਚ ਪਾਲ ਸਮਾਉ ਹੋਰਾਂ ਨੂੰ ਬੁਲਾਇਆ ਜਾਂਦਾ ਹੈ, ਲੋਕ ਮਾਣ ਸਮਝਦੇ ਨੇ ਅਗਰ ਪਾਲ ਸਮਾਉ ਹੋਰੀ ਉਹਨਾਂ ਦੇ ਵਿਆਹ ਸ਼ਾਦੀ ਵਿੱਚ ਆਉਂਦੇ ਨੇ। ਬਾਹਰ ਦੇ ਵੀ ਬਹੁਤ ਟੂਰ ਲਾਉਂਦਾ ਬਾਈ ਪਾਲ ਸਮਾਉ। ਕਹਿੰਦੇ ਨੇ ਕਿ ਅੱਜ ਕੱਲ੍ਹ ਬਿਜੀ ਬੰਦਾ ਹੈ ਪਾਲ ਸਮਾਉ ਅਤੇ ਸੱਭਿਆਚਾਰ ਨਾਲ ਜੁੜਿਆ ਹੋਇਆ। ਤਾਂ ਮਿੱਤਰੋ, ਵੀਡੀਓ ਵਧੀਆ ਲੱਗੀ ਹੋਵੇ ਵੀਡੀਓ ਨੂੰ ਕਰ ਦਿਓ ਸ਼ੇਅਰ। ਵੀਡੀਓ ਦੇਖ ਰਹੇ ਹੋ ਅਗਰ ਫੇਸਬੁੱਕ ਦੇ ਉੱਪਰ ਪੇਜ ਨੂੰ ਫੋਲੋ ਕਰ ਲਿਓ, ਅਗਰ ਦੇਖ ਰਹੇ ਹੋ YouTube channel ਦੇ ਉੱਪਰ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।